ਇਹ ਪੰਜਾਬ ਦੀ ਦੁਸ਼ਮਣ ਆ ਕੰਗਣਾ। ਵਿਰੋਧ ਕੰਗਣਾ ਦੀ ਫਿਲਮ ਦਾ ਹੀ ਹੈ ਇਸ ਵਕਤ ਤੇ, ਪਰ ਪੰਜਾਬ ਦੇ ਵਿੱਚ ਵਿਰੋਧ ਕੰਗਣਾ ਦਾ ਵੀ ਹੈਗਾ ਏ, ਕਿਉਂਕਿ ਇਹਨੇ ਆਪਣੀ ਸ਼ਖਸੀਅਤ ਹੀ ਇਹੋ ਜਿਹੀ ਬਣਾਤੀ ਆ ਵੀ ਵੇਖੋ, ਜੇ ਮੰਨ ਲਓ ਕਿ ਪੰਜਾਬ ਦੇ ਲੋਕਾਂ ਕੋਲ ਇੱਕ ਰਾਈਟ ਆ ਵੀ ਜਦੋਂ ਉਹਨਾਂ ਨਾਲ ਕੋਈ ਧੱਕਾ ਹੁੰਦਾ ਏ, ਉਹ ਆਪਣਾ ਧਰਨਾ ਮੁਜ਼ਾਹਰਾ ਕਰ ਸਕਦੇ ਆ। ਇਹਨੇ ਉਸ ਵੇਲੇ ਟਿੱਪਣੀ ਕੀਤੀ ਜਾਣ ਬੁੱਝ ਕੇ, ਉਹ ਕਹਿੰਦੇ ਹੁੰਦੇ ਆ ਨਾ ਵੀ ਲੱਤ ਅਡਾਉਣੀ। ਇਹ ਪੰਜਾਬ ਨੂੰ ਆਪਣਾ ਦੁਸ਼ਮਣ ਮੰਨਦੀ ਆ, ਪੰਜਾਬ ਦੇ ਲੋਕਾਂ ਨੂੰ ਦਹਿਸ਼ਤਗਰਦ ਕਹਿੰਦੀ ਆ। ਇਹ ਕੰਗਣਾ ਦਾ ਵੀ ਵਿਰੋਧ ਆ ਤੇ ਇਹ ਇਹਦੀ ਫਿਲਮ ਦਾ ਫਿਰ ਵਿਰੋਧ ਆ ਜਿਹੜਾ ਇਹਨੇ ਲਲਕਾਰੇ ਮਾਰੇ ਆਣ ਕੇ ਵੀ ਇਹ ਸਾਡੇ Sikh ਸ਼ਖਸੀਅਤਾਂ ਨੂੰ ਢਾਹ ਲਾਉਣਾ ਚਾਹੁੰਦੀ ਆ। ਇਸ ਕਰਕੇ ਇਹਦਾ ਵਿਰੋਧ ਜਿਹੜੀਆਂ Sikh ਜਥੇਬੰਦੀਆਂ ਕਰ ਰਹੀਆਂ।
ਬਹੁਤ ਲੋਕ ਨਾ ਸੋਸ਼ਲ ਮੀਡੀਆ ਤੇ ਇਸ ਗੱਲ ਦਾ ਜ਼ਿਕਰ ਕਰ ਰਹੇ, ਕਹਿੰਦੇ ਵੀ ਓਦਾਂ ਭਾਵੇਂ ਕੰਗਣਾ ਦੀ ਫਿਲਮ ਕੋਈ ਵੇਂਹਦਾ ਚਾਹੇ ਨਾ ਵੇਂਹਦਾ, ਤੇ ਸਰਦਾਰਾਂ ਦੇ ਵਿਰੋਧ ਕਰਨ ਦੇ ਨਾਲ ਹੋ ਸਕਦਾ ਵੀ ਲੋਕ ਜਿਹੜੇ ਉਹ ਵੇਖਣ ਲੱਗ ਪੈਣ।
ਬੀਬੀਆਂ ਨੂੰ ਕਿਹਾ ਵੀ ਇਹ ਤੇ ਦਿਹਾੜੀ ਤੇ ਆਈਆਂ ਜੀ, ਇਹ ਤੇ ਵਿਹਲੜਾਂ ਜੀ। ਤੇ ਉਸ ਕਰਕੇ ਹੁਣ ਵੇਖੋ, ਜਿਹੜਾ ਬੰਦਾ ਪੰਜਾਬ ਦੇ ਨਾਲ ਦੁਸ਼ਮਣੀ ਪਾਲੂਗਾ, ਪੰਜਾਬ ਦੇ ਲੋਕ ਇਹੋ ਜਿਹੇ ਆ, ਉਹ ਦੁਸ਼ਮਣੀ ਨੂੰ ਸਾਂਭਦੇ, ਉਹ ਸਿਰ ਚੜ੍ਹੀ ਭਾਜੀ ਨੂੰ ਮੋੜਦੇ ਆ। ਤੇ ਕੰਗਣਾ ਨੇ ਪੰਜਾਬ ਨਾਲ, ਪੰਜਾਬ ਦੇ ਲੋਕਾਂ ਨਾਲ, ਪੰਜਾਬ ਦੇ ਜੰਮਪਲ ਬੰਦਿਆਂ ਦੇ ਨਾਲ ਦੁਸ਼ਮਣੀ ਪਾਲੀ ਆ। ਤੇ ਇਸ ਕਰਕੇ ਪੰਜਾਬ ਦੇ ਲੋਕ ਉਹ ਸਿਰ ਚੜ੍ਹੀ ਭਾਜੀ ਵੀ ਮੋੜਦੇ, ਉਹ ਦੁਸ਼ਮਣੀ ਚੇਤੇ ਰੱਖਦੇ ਆ ਵੀ ਇੰਨੇ ਬੰਦੇ ਨੇ ਵਧੀਕੀ ਕੀਤੀ ਸੀ। ਤੇ ਦੂਜਾ ਬੰਦਾ ਜਦੋਂ ਫਿਰ ਨਾ ਟਲੇ, ਜਦੋਂ ਫਿਰ ਉਹ ਜਿਹੜੀ ਛੇੜੀ ਜਾਵੇ, ਲਲਕਾਰੀ ਜਾਵੇ, ਬੂਹੇ ਤੇ ਆ ਕੇ ਲਲਕਾਰੇ ਮਾਰੇ, ਬਾਹਰ ਨਿਕਲੋ। ਤੇ ਫਿਰ ਲਲਕਾਰੇ ਮਾਰੇ, ਇਹਨੇ ਫਿਰ Emergency ਕੱਢੀ, ਜਿਹਦੇ 'ਚ ਸਾਡੇ ਜਿਹੜੇ ਸਤਿਕਾਰਯੋਗ ਸ਼ਖਸੀਅਤਾਂ ਏ, ਉਹਨਾਂ ਦੇ ਕਿਰਦਾਰ ਨੂੰ ਇਹਨੇ ਨੀਵਾਂ ਵਿਖਾਉਣ ਦਾ ਯਤਨ ਕੀਤਾ।
Emergency ਫਿਲਮ ਨੂੰ ਲੈ ਕੇ ਇੱਕ ਵਾਰੀ ਕੰਗਣਾ ਫੇਰ ਸੁਰਖੀਆਂ ਦੇ ਵਿੱਚ ਹੈ ਤੇ ਅੱਜ ਵੱਡੇ ਪੱਧਰ ਤੇ ਫਿਲਮ ਰਿਲੀਜ਼ ਹੋਣੀ ਸੀ ਪੰਜਾਬ ਦੇ ਹਰ ਸਿਨੇਮੇ ਦੇ ਵਿੱਚ, ਤੇ Sikh ਜਥੇਬੰਦੀਆਂ ਵੱਲੋਂ ਇੱਕ ਵੱਡਾ ਵਿਰੋਧ ਕੀਤਾ ਗਿਆ ਤੇ ਫਿਲਮ ਜਿਹੜੀ ਆ ਉਹ ਸੁਣਨ ਚ ਆਇਆ ਕਿ ਬੰਦ ਕਰ ਦਿੱਤੀ ਗਈ ਹੈ। ਇਸ ਵਿਸ਼ੇ ਤੇ ਗੱਲਬਾਤ ਕਰਨ ਲਈ ਮੇਰੇ ਨਾਲ Sikh ਪ੍ਰਚਾਰਕ ਵੀਰ ਰਜਿੰਦਰ ਸਿੰਘ ਜੀ ਤਲਵੰਡੀ ਮੌਜੂਦ ਨੇ। ਆਓ ਕਰਦੇ ਹਾਂ ਗੱਲਾਂ ਬਾਤਾਂ। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਹਿਲਾਂ ਇੱਥੋਂ ਸ਼ੁਰੂਆਤ ਕਰੀਏ ਵੀ ਵਿਰੋਧ ਕੰਗਣਾ ਦਾ ਹੈ ਕਿ ਕੰਗਣਾ ਦੀ ਫਿਲਮ ਦਾ ਹੈ?
ਵੇਖੋ ਜੀ, ਵਿਰੋਧ ਕੰਗਣਾ ਦੀ ਫਿਲਮ ਦਾ ਹੀ ਹੈ ਇਸ ਵਕਤ ਤੇ, ਪਰ ਪੰਜਾਬ ਦੇ ਵਿੱਚ ਵਿਰੋਧ ਕੰਗਣਾ ਦਾ ਵੀ ਹੈਗਾ ਏ, ਕਿਉਂਕਿ ਇਹਨੇ ਆਪਣੀ ਸ਼ਖਸੀਅਤ ਹੀ ਇਹੋ ਜਿਹੀ ਬਣਾਤੀ ਆ ਵੀ ਵੇਖੋ, ਜੇ ਮੰਨ ਲਓ ਕਿ ਪੰਜਾਬ ਦੇ ਲੋਕਾਂ ਕੋਲ ਇੱਕ ਰਾਈਟ ਆ ਵੀ ਜਦੋਂ ਉਹਨਾਂ ਨਾਲ ਕੋਈ ਧੱਕਾ ਹੁੰਦਾ ਏ, ਉਹ ਆਪਣਾ ਧਰਨਾ ਮੁਜ਼ਾਹਰਾ ਕਰ ਸਕਦੇ ਆ। ਇਹਨੇ ਉਸ ਵੇਲੇ ਟਿੱਪਣੀ ਕੀਤੀ ਜਾਣ ਬੁੱਝ ਕੇ, ਉਹ ਕਹਿੰਦੇ ਹੁੰਦੇ ਆ ਨਾ ਵੀ ਲੱਤ ਅਡਾਉਣੀ, ਜਾਣ ਬੁੱਝ ਕੇ ਇਹਨੇ ਉਹ ਬੀਬੀਆਂ ਨੂੰ ਕਿਹਾ ਵੀ ਇਹ ਤੇ ਦਿਹਾੜੀ ਤੇ ਆਈਆਂ ਜੀ, ਇਹ ਤੇ ਵਿਹਲੜਾਂ ਜੀ। ਤੇ ਉਸ ਕਰਕੇ ਹੁਣ ਵੇਖੋ, ਜਿਹੜਾ ਬੰਦਾ ਪੰਜਾਬ ਦੇ ਨਾਲ ਦੁਸ਼ਮਣੀ ਪਾਲੂਗਾ, ਪੰਜਾਬ ਦੇ ਲੋਕ ਇਹੋ ਜਿਹੇ ਆ, ਉਹ ਦੁਸ਼ਮਣੀ ਨੂੰ ਸਾਂਭਦੇ, ਉਹ ਸਿਰ ਚੜ੍ਹੀ ਭਾਜੀ ਨੂੰ ਮੋੜਦੇ ਆ। ਤੇ ਕੰਗਣਾ ਨੇ ਪੰਜਾਬ ਨਾਲ, ਪੰਜਾਬ ਦੇ ਲੋਕਾਂ ਨਾਲ, ਪੰਜਾਬ ਦੇ ਜੰਮਪਲ ਬੰਦਿਆਂ ਦੇ ਨਾਲ ਦੁਸ਼ਮਣੀ ਪਾਲੀ ਆ। ਤੇ ਇਸ ਕਰਕੇ ਪੰਜਾਬ ਦੇ ਲੋਕ ਉਹ ਸਿਰ ਚੜ੍ਹੀ ਭਾਜੀ ਵੀ ਮੋੜਦੇ, ਉਹ ਦੁਸ਼ਮਣੀ ਚੇਤੇ ਰੱਖਦੇ ਆ ਵੀ ਇੰਨੇ ਬੰਦੇ ਨੇ ਵਧੀਕੀ ਕੀਤੀ ਸੀ। ਤੇ ਦੂਜਾ ਬੰਦਾ ਜਦੋਂ ਫਿਰ ਨਾ ਟਲੇ, ਜਦੋਂ ਫਿਰ ਉਹ ਜਿਹੜੀ ਛੇੜੀ ਜਾਵੇ, ਲਲਕਾਰੀ ਜਾਵੇ, ਬੂਹੇ ਤੇ ਆ ਕੇ ਲਲਕਾਰੇ ਮਾਰੇ, ਬਾਹਰ ਨਿਕਲੋ। ਤੇ ਫਿਰ ਲਲਕਾਰੇ ਮਾਰੇ, ਇਹਨੇ ਫਿਰ Emergency ਕੱਢੀ, ਜਿਹਦੇ 'ਚ ਸਾਡੇ ਜਿਹੜੇ ਸਤਿਕਾਰਯੋਗ ਸ਼ਖਸੀਅਤਾਂ ਏ, ਉਹਨਾਂ ਦੇ ਕਿਰਦਾਰ ਨੂੰ ਇਹਨੇ ਨੀਵਾਂ ਵਿਖਾਉਣ ਦਾ ਯਤਨ ਕੀਤਾ। ਇਸ ਕਰਕੇ ਇਹ ਪੰਜਾਬ ਦੀ ਦੁਸ਼ਮਣ ਆ ਕੰਗਣਾ।
ਇਹ ਪੰਜਾਬ ਨੂੰ ਆਪਣਾ ਦੁਸ਼ਮਣ ਮੰਨਦੀ ਆ, ਪੰਜਾਬ ਦੇ ਲੋਕਾਂ ਨੂੰ ਦਹਿਸ਼ਤਗਰਦ ਕਹਿੰਦੀ ਆ। ਇਹ ਕੰਗਣਾ ਦਾ ਵੀ ਵਿਰੋਧ ਆ ਤੇ ਇਹ ਇਹਦੀ ਫਿਲਮ ਦਾ ਫਿਰ ਵਿਰੋਧ ਆ ਜਿਹੜਾ ਇਹਨੇ ਲਲਕਾਰੇ ਮਾਰੇ ਆਣ ਕੇ ਕਿ ਇਹ ਸਾਡੇ Sikh ਸ਼ਖਸੀਅਤਾਂ ਨੂੰ ਢਾਹ ਲਾਉਣਾ ਚਾਹੁੰਦੀ ਆ। ਇਸ ਕਰਕੇ ਇਹਦਾ ਵਿਰੋਧ ਜਿਹੜੀਆਂ Sikh ਜਥੇਬੰਦੀਆਂ ਕਰ ਰਹੀਆਂ।
ਬਹੁਤ ਲੋਕ ਨਾ ਸੋਸ਼ਲ ਮੀਡੀਆ ਤੇ ਇਸ ਗੱਲ ਦਾ ਜ਼ਿਕਰ ਕਰ ਰਹੇ, ਕਹਿੰਦੇ ਵੀ ਉਦਾਂ ਭਾਵੇਂ ਕੰਗਣਾ ਦੀ ਫਿਲਮ ਕੋਈ ਵੇਂਹਦਾ ਚਾਹੇ ਨਾ ਵੇਂਹਦਾ, ਤੇ ਸਰਦਾਰਾਂ ਦੇ ਵਿਰੋਧ ਕਰਨ ਦੇ ਨਾਲ ਹੋ ਸਕਦਾ ਵੀ ਲੋਕ ਜਿਹੜੇ ਉਹ ਵੇਖਣ ਲੱਗ ਪੈਣ।
ਵੇਖੋ ਜੀ, ਕਿੱਡੀ ਹਾਸੋਹੀਣੀ ਗੱਲ ਆ ਵੀ ਮੰਨ ਲਓ ਗਲੀ ਦੇ ਵਿੱਚ ਤੁਸੀਂ ਜਾ ਰਹੇ ਜੇ, ਤੁਹਾਡੇ ਪਿਓ ਨੂੰ ਕੋਈ ਗਾਲਾਂ ਕੱਢ ਰਿਹਾ ਤੇ ਤੁਸੀਂ ਕੰਨ ਵਲੇਟ ਕੇ ਲੰਘ ਜਾਓਗੇ ਵੀ ਜੇ ਮੈਂ ਇੱਥੇ ਰੌਲਾ ਪਾਤਾ, ਇੱਥੇ ਲੜਾਈ ਹੋ ਗਈ ਤੇ ਲੋਕਾਂ ਨੂੰ ਪਤਾ ਲੱਗ ਜਾਣਾ ਵੀ ਫਲਾਣੇ ਬੰਦੇ ਨੇ ਮੇਰੇ ਪਿਓ ਨੂੰ ਗਾਲਾਂ ਕੱਢੀਆਂ? ਬਿਲਕੁਲ। ਤੁਸੀਂ ਤੇ ਦੋ ਤਿੰਨ ਧਰ ਦੋਗੇ ਨਾ ਉਹਦੇ। ਬਿਲਕੁਲ। ਤੁਸੀਂ ਤੇ ਉਹਦੀਆਂ ਨਾਸਾਂ ਭੰਨੋਗੇ।
ਮਾੜਾ ਬੰਦਾ ਵੀ ਉਬਾਲੇ ਮਾਰੂਗਾ ਹੀ।
ਮਾੜਾ ਬੰਦਾ ਵੀ ਉਬਾਲੇ ਮਾਰੂਗਾ, ਉਹਦੇ ਚਪੇੜਾਂ ਮਾਰੂਗਾ ਵੀ ਮੈਂ ਇਹਦੀ ਧੌਣ ਤੇ ਗੋਡਾ ਰੱਖ ਲਾਂ। ਤੇ ਸਾਡਾ ਹਿਸਾਬ ਉਹ ਆ ਵੀ ਅਸੀਂ ਇਹ ਨਹੀਂ ਵੀ ਇਹਦੇ 'ਚ ਲੋਕਾਂ 'ਚ ਚਰਚਾ ਬਣ ਜੂਗੀ। ਅਸੀਂ ਮੰਨ ਲਓ ਅੱਜ ਵਿਰੋਧ ਨਹੀਂ ਕਰਦੇ, ਕੱਲ੍ਹ ਨੂੰ ਕੋਈ ਹੋਰ ਦੂਜੀ ਤੀਜੀ ਉੱਠੂਗੀ, ਕੱਲ੍ਹ ਨੂੰ ਕੋਈ ਫੇਰ ਦੁੱਕੀ ਤਿੱਕੀ ਉੱਠੂਗਾ, ਉਹ ਆ ਕੇ ਲਲਕਾਰੇ ਮਾਰੂਗਾ। ਇਦਾਂ ਤਾਂ ਸਾਡੇ ਬੂਹੇ ਅੱਗੇ, ਪੰਜਾਬ ਦੇ ਬੂਹੇ ਅੱਗੇ ਰੋਜ਼ ਲਲਕਾਰੇ ਵੱਜਣਗੇ ਜੇ ਅੱਜ ਨਾ ਵਿਰੋਧ ਹੋਇਆ। ਇਹ ਵਿਰੋਧ ਇਸ ਕਰਕੇ ਕੀਤਾ ਜਾ ਰਿਹਾ ਹੈ। ਹੁਣ ਅਸੀਂ ਲੋਕ ਰੌਲੇ ਤੋਂ ਡਰਦੇ ਹਾਂ, ਇਹਦੀ ਕੋਈ ਪ੍ਰਮੋਸ਼ਨ ਨਹੀਂ ਕਰ ਰਹੇ। ਅਸੀਂ ਇਹਦੀਆਂ ਨਾਸਾਂ ਭੰਨ ਰਹੇ, ਲਲਕਾਰੇ ਮਾਰ ਰਹੀ ਆ ਕੇ ਵੀ ਕੱਲ੍ਹ ਨੂੰ ਕੋਈ ਹੋਰ ਨਾ ਉੱਠੇ। ਵੀ ਜਿਵੇਂ ਉਹ ਭੀੜ ਦੇ ਵਿੱਚੋਂ ਜਾ ਰਿਹਾ, ਉਹਦੇ ਪਿਓ ਨੂੰ ਕਿਸੇ ਨੇ ਗਾਲ ਕੱਢੀ, ਉਹਨੇ ਢਾਹ ਲਿਆ, ਉਹਨੇ ਇਹ ਥੋੜਾ ਵੇਖਿਆ ਵੀ ਰੌਲਾ ਪੈ ਜੂ ਇਹ ਤੇ ਉਦਾਂ ਮੈਂ ਕੰਨ ਲਪੇਟ ਕੇ ਲੰਘ ਜਾਣਾ, ਕਿਹੜਾ ਕਿਸੇ ਨੇ ਸੁਣੀ ਆ। ਪਰ ਨਹੀਂ, ਪੰਜਾਬ ਦਾ ਖੂਨ ਆਂਹਦਾ ਵੀ ਨਹੀਂ, ਇਹਨੂੰ ਢਾਹ ਲਾ, ਇਹਦੀ ਧੌਣ ਤੇ ਗੋਡਾ ਰੱਖ ਲਾ।
ਲੋਕ ਇਹ ਵੀ ਗੱਲ ਕਰਦੇ, ਕਹਿੰਦੇ ਸਰਦਾਰਾਂ ਨੂੰ ਤੇ ਨਾ ਲੱਤ ਅੜਾਉਣ ਦੀ ਜ਼ਿਆਦਾ ਆਦਤ ਪੈ ਗਈ, ਹਰ ਗੱਲ ਤੇ ਕਿੰਤੂ ਪਰੰਤੂ ਕਰਦੇ ਆ।
ਸਰਦਾਰਾਂ ਨੂੰ ਲੱਤ ਅੜਾਉਣ ਦੀ ਆਦਤ ਨਹੀਂ ਪੈ ਗਈ। ਇਹ Kangana Ranaut ਮੈਂ ਨਾ ਪਤਾ ਨਹੀਂ ਕਿਹੜੀ ਮਿੱਟੀ ਦੀ ਬਣੀ ਹੈ। ਇਹਦੇ ਦਿਮਾਗ ਨੂੰ ਮੈਨੂੰ ਲੱਗਦਾ ਬਿਜਲੀ ਦੇ ਝਟਕੇ ਝੁਟਕੇ ਲੱਗਣ ਵਾਲੇ ਆ। ਇਹ ਹਰ ਜਗ੍ਹਾ ਸਰਦਾਰਾਂ ਦਾ ਵਿਰੋਧ, ਜਿੱਥੇ ਇਹਦਾ ਕੋਈ ਨਾਤਾ ਜਾਕਾ ਹੀ ਨਹੀਂ, ਜਿੱਥੇ ਕੋਈ ਇਹਦਾ ਲੈਣਾ ਦੇਣਾ ਹੀ ਨਹੀਂ, ਉੱਥੇ ਆ ਕੇ ਵੀ ਲੱਤ ਅਡਾ ਦਿੰਦੀ ਹੈ। ਦਿੱਲੀ ਧਰਨੇ ਤੇ ਲੱਤ ਅਡਾਈ ਇਹਨੇ ਆ ਕੇ। ਹੋਰ ਬੜਿਆਂ ਥਾਵਾਂ ਤੇ ਜਿੱਥੇ ਵੀ ਕਿਤੇ ਇਹਨੂੰ ਪੱਗ ਵਾਲਾ ਦੀਂਹਦਾ, ਉੱਥੇ ਅੱਤਵਾਦੀ ਜੀ, ਦਹਿਸ਼ਤਗਰਦੀ ਜੀ। ਇਹਨੂੰ ਮੈਂ ਕਹਿਣਾ ਚਾਹੁੰਦਾ ਵੀ ਤੇਰੇ ਜੇਕਰ ਤੂੰ ਸਨਾਤਨ ਦਾ ਰਾਗ ਅਲਾਪਦੀ ਆ, ਸਨਾਤਨ ਕਾਹਦੇ ਕਰਕੇ ਹੋਂਦ ਚ ਆਇਆ? ਗੁਰੂ ਤੇਗ ਬਹਾਦਰ ਪਾਤਸ਼ਾਹ ਨੇ ਜਾ ਕੇ ਹਿੰਦੂਆਂ ਦੇ ਤੁਹਾਡੇ ਤਿਲਕ ਜੰਜੂ ਦੀ ਰਾਖੀ ਕੀਤੀ। ਤੂੰ ਕਿੱਡੀ ਵੱਡੀ ਕਿਰਤਘਣ ਹੋ ਗਈ ਆ ਵੀ ਅੱਜ ਤੈਨੂੰ ਉਹ Sikh ਦਹਿਸ਼ਤਗਰਦ ਲੱਗਣ ਡਏ ਜਿਹੜੇ ਸਿੱਖਾਂ ਨੇ ਸਨਾਤਨ ਨੂੰ ਬਚਾਇਆ, ਜਿਹਦੇ ਕਰਕੇ ਅੱਜ ਤੁਹਾਡੀ ਹੋਂਦ ਆ। ਉਹ ਕਿਸੇ ਨੇ ਕਿਹਾ ਵੀ ਨਾ ਕਹੂੰ ਅਬ ਕੀ, ਨਾ ਕਹੂੰ ਤਬ ਕੀ, ਅਗਰ ਨਾ ਹੋਤੇ ਗੁਰੂ ਗੋਬਿੰਦ ਸਿੰਘ ਤੋ ਸੁੰਨਤ ਹੋਤੀ ਸਭ ਕੀ। ਤੁਹਾਨੂੰ ਤੇ ਮੁਗਲਾਂ ਨੇ ਮੁਸਲਮਾਨ ਬਣਾ ਦੇਣਾ ਸੀ। ਤੁਹਾਡਾ ਰੋਜ਼ ਦਾ 1.25 ਲੱਖ ਜਨੇਊ ਲਾਹ ਕੇ ਅਗਲਾ ਸੌਂਦਾ ਸੀ। ਪਰ ਸਾਡੇ ਸਿੱਖਾਂ ਨੇ ਉਹ ਜ਼ੁਲਮ ਨੂੰ ਠੱਲ੍ਹ ਪਾਈ, ਉਹ ਜ਼ੁਲਮ ਦੇ ਵਿਰੁੱਧ ਆਪਣਾ ਡਟ ਕੇ ਤੇ ਉਹਨਾਂ ਨੇ ਮੁਕਾਬਲਾ ਕੀਤਾ। ਤੇ Kangana Ranaut ਲਈ ਬੜੀ ਸ਼ਰਮ ਵਾਲੀ ਗੱਲ ਆ ਵੀ ਐਡੀ ਵੱਡੀ ਕਿਰਤਘਣ ਵੀ ਜਿਨ੍ਹਾਂ ਸਿੱਖਾਂ ਦੇ ਵੱਡਿਆਂ ਵਡੇਰਿਆਂ ਨੇ, ਜਿਹੜੇ ਪੰਜਾਬ ਦੇ ਲੋਕਾਂ ਨੇ ਤੁਹਾਡਾ ਧਰਮ ਬਚਾਇਆ, ਤੁਹਾਡੇ ਸਨਾਤਨ ਦੀ ਰੱਖਿਆ ਕੀਤੀ, ਤੁਹਾਡੇ ਤਿਲਕ ਜੰਜੂ ਦੀ ਰੱਖਿਆ ਕੀਤੀ, ਤੂੰ ਉਹਨਾਂ ਨੂੰ ਹੀ ਲਲਕਾਰੇ ਮਾਰਦੀ ਆ ਕੇ ਵੀ ਉਹ ਅੱਜ ਤੈਨੂੰ ਦਹਿਸ਼ਤਗਰਦ ਲੱਗਣ ਲੱਗ ਪਏ। ਉਦਣ ਉਹ ਦਹਿਸ਼ਤਗਰਦ ਨਹੀਂ? ਆਪਣਾ ਇਤਿਹਾਸ ਤੇ ਪੜ੍ਹ ਕੇ ਵੇਖੇ। ਇਹ ਬੜੀ ਮੈਂ ਨਾ ਅਨਪੜ੍ਹਾਂ ਨਾਲੋਂ ਭੈੜੀ ਜਨਾਨੀ ਹੈ।
ਇਹਨੂੰ ਤੇ ਜਿੰਨਾ ਮੈਂ ਨਾ ਵਿਰੋਧ ਹੋਵੇ, ਓਨਾ ਹੀ ਥੋੜ੍ਹਾ ਇਹਦੇ ਲਈ। ਇਹਨੂੰ ਪੰਜਾਬ 'ਚ ਪੈਰ ਨਹੀਂ ਪਾਉਣ ਦੇਣਾ ਚਾਹੀਦਾ। ਏਡੀ ਇਹਦੀ ਪੰਜਾਬ ਪ੍ਰਤੀ ਮਾਨਸਿਕਤਾ ਗੰਦੀ ਆ। ਇਹ ਪੰਜਾਬ ਦੇ ਨਾਲ ਇਹਨੇ ਦੁਸ਼ਮਣੀ ਪਾਲੀ ਆ, ਜਿਹੜੀ ਦੁਸ਼ਮਣੀ ਇਹਨੂੰ ਮਹਿੰਗੀ ਪਊਗੀ। ਕਿਉਂਕਿ ਪੰਜਾਬ ਦੇ ਲੋਕ ਤੇ ਵੇਖੋ ਪਿੰਡਾਂ ਦੇ ਵਿੱਚ ਦੁਸ਼ਮਣੀਆਂ ਜਿਹੜੇ ਵੈਰ ਆ ਤੇ ਇਹ ਵੈਰ ਨਹੀਂ ਭੁੱਲਦੇ। ਤੇ ਇਸ ਕਰਕੇ ਇਹਨੇ ਪੰਜਾਬ ਦੇ ਨਾਲ ਦੁਸ਼ਮਣੀ, ਇਹਨੇ ਵੈਰ ਪਾ ਲਿਆ ਵਾ, ਪੰਜਾਬ ਦੇ ਲੋਕ ਉਹ ਵੈਰ ਨਹੀਂ ਭੁੱਲਣਗੇ ਇਹਦਾ।
ਜੀ, ਤੁਹਾਨੂੰ ਲੱਗਦਾ ਵੀ Sikh ਕਿਰਦਾਰ ਸਾਡੇ ਇੰਨੇ ਕਮਜ਼ੋਰ ਹੋ ਗਏ ਆ ਵੀ ਇੱਕ ਫਿਲਮ ਨੂੰ ਦੇਖ ਕੇ ਅਸੀਂ ਸਮਝ ਜਾਂਗੇ ਵੀ ਜੋ ਇਹ ਕਹਿ ਰਹੀ ਉਹੀ ਸੱਚ ਹੈ? ਤੁਹਾਨੂੰ ਲੱਗਦਾ ਵੀ ਲੋਕ ਜਿਹੜੇ ਉਹਦੀ ਫਿਲਮ ਤੇ ਯਕੀਨ ਕਰਨਗੇ?
ਤੁਹਾਨੂੰ ਮੈਂ ਇੱਕ ਦੁਨਿਆਵੀ ਉਦਾਹਰਨ ਦੇਵਾਂ ਵੀ ਤੁਹਾਡੇ ਕੋਈ ਘਰ ਦੀ ਧੀ ਭੈਣ ਦੇ ਖਿਲਾਫ ਕੋਈ ਆਪਣੀ ਤੇ ਕੋਈ ਉੱਥੇ ਮਾੜਾ ਬੰਦਾ ਉਹਦੇ ਆਪਣੀ ਧੀ ਭੈਣ ਦੇ ਖਿਲਾਫ ਕਿਸੇ ਕੋਲ ਕੋਈ ਬਦਖੋਈ ਕਰਦਾ ਵਾ, ਹਾਲਾਂਕਿ ਉਹ ਕਰੈਕਟਰ ਦੀ ਬੜੀ ਸਾਫ਼ ਆ, ਉਹ ਬੜੀ ਇੱਜ਼ਤਦਾਰ ਆ, ਪਰ ਉਹਦੇ ਤੇ ਕੋਈ ਚਿੱਕੜ ਸੁੱਟਦਾ ਹੈ, ਤੁਹਾਨੂੰ ਉਸ ਗੱਲ ਦਾ ਪਤਾ ਲੱਗਦਾ ਹੈ, ਤੁਸੀਂ ਉਹ ਬੰਦਾ ਢਾਹ ਲੋਗੇ ਜਾ ਕੇ। ਬਿਲਕੁਲ। ਇਹਦੇ ਨਾਲ ਤੁਹਾਡੀ ਉਹ ਭੈਣ ਦੇ ਕਿਰਦਾਰ ਨੂੰ ਜਾਂ ਆਪਣੀ ਧੀ ਭੈਣ ਦੇ ਕਿਰਦਾਰ ਨੂੰ ਕੋਈ ਆਂਚ ਨਹੀਂ ਆਉਣੀ। ਜਦੋਂ ਉਹ ਸੱਚੀ ਸੁੱਚੀ ਆ, ਉਹਦਾ ਕਿਰਦਾਰ ਬੜਾ ਉੱਚਾ ਹੈ, ਪਰ ਤੁਸੀਂ ਕਿਸੇ ਦੇ ਮੂੰਹੋਂ ਸੁਣ ਨਹੀਂ ਸਕਦੇ। ਇਸ ਕਰਕੇ ਅਸੀਂ ਆਪਣੇ ਵਡੇਰਿਆਂ ਦੇ, ਅਸੀਂ ਆਪਣੇ ਪੁਰਖਿਆਂ ਦੇ ਬਾਰੇ ਮਾੜੀ ਸ਼ਬਦਾਵਲੀ ਸੁਣ ਨਹੀਂ ਸਕਦੇ, ਭਲਾ ਇਹਦੇ ਵਰਗੇ ਲੱਖ ਕੁੱਤੇ ਭੌਂਕਣ, ਪਰ ਉਹਨਾਂ ਦੇ ਕਿਰਦਾਰ ਨੂੰ ਕੋਈ ਢਾਹ ਨਹੀਂ ਲਾ ਸਕਦਾ। ਪਰ ਅਸੀਂ ਸੁਣ ਵੀ ਨਹੀਂ ਸਕਦੇ। ਅਸੀਂ ਜਿਹੜਾ ਕੁੱਤਾ ਭੌਂਕੂਗਾ, ਉਹਨੂੰ ਫਾਹੇ ਵੀ ਟੰਗਾਂਗੇ। ਇਹ ਸਾਡੇ ਖੂਨ ਦੇ ਵਿੱਚ ਆ। ਤੇ ਇਹ ਇਹੋ ਚੀਜ਼ ਤੇ ਖਤਮ ਕਰਨਾ ਚਾਹੁੰਦੇ ਆ ਵੀ ਅਸੀਂ ਬੇਅਦਬੀਆਂ ਕਰਾਈ ਜਾਈਏ ਜੀ, ਅਸੀਂ ਕੁਝ ਕਰੀ ਜਾਈਏ, ਇਹਨਾਂ ਦਾ ਖੂਨ ਨਾ ਖੌਲੇ, ਅਸੀਂ ਇਹਨਾਂ ਦੇ ਵਿਰੋਧ 'ਚ ਫਿਲਮਾਂ ਕੱਢੀਏ ਜੀ, ਇਹਨਾਂ ਦਾ ਖੂਨ ਨਾ ਖੌਲੇ, ਚੁੱਪ ਕੀਤੇ ਰਹਿਣ। ਇਹ ਚਾਹੁੰਦੀ ਹੈ ਸਰਕਾਰ। ਇਹ ਤੇ ਵੇਖੋ, ਜਿੱਦਣ ਚੁੱਪ ਹੋ ਗਈ ਨਾ, ਜਿੱਦਣ Sikh ਕੌਮ ਦਾ ਖੂਨ ਖੌਲਣਾ ਬੰਦ ਹੋ ਗਿਆ, ਤੇ ਸਮਝ ਲਓ Sikh ਕੌਮ ਖਤਮ ਹੋ ਗਈ। Sikh ਕੌਮ ਦੀ ਹੋਂਦ ਹੀ ਓਨਾ ਚਿਰ ਆ ਵੀ ਜਿੰਨਾ ਚਿਰ ਇਹ ਭਾਜੀ ਚਾੜ੍ਹਦੇ ਆ ਸਿਰ ਤੇ, ਤੇ Sikh ਕੌਮ ਮੋੜਦੀ ਆਈ ਆ, ਸ਼ੁਰੂ ਤੋਂ ਮੋੜਦੀ ਆਈ ਆ ਤੇ ਉਹ ਮੋੜਦੀ ਰਹੂਗੀ ਜਿੰਨੀ ਦੇਰ ਤੱਕ ਜਿਹੜਾ ਸਿੱਖਾਂ 'ਚ ਉਹ ਵਾਲਾ ਆਪਣੇ ਵਡੇਰਿਆਂ ਵਾਲਾ, ਆਪਣੇ ਪੁਰਖਿਆਂ ਵਾਲਾ ਖੂਨ ਦੌੜਦਾ ਹੈ। ਜਦੋਂ ਉਹ ਚੀਜ਼ ਖਤਮ ਹੋ ਗਈ, ਜਦੋਂ ਵਿਰੋਧ ਖਤਮ ਹੋ ਗਿਆ, ਜਦੋਂ ਅਣਗੌਲਿਆਂ ਕਰਨਾ ਸ਼ੁਰੂ ਕਰਤਾ, ਸਮਝ ਲਓ Sikh ਕੌਮ ਖਤਮ ਹੋ ਗਈ।
ਕੀ ਲੱਗਦਾ ਤੁਹਾਨੂੰ ਵੀ ਉਹਦੀ ਫਿਲਮ ਦਾ ਵਿਰੋਧ ਕਰਨਾ ਜਾਇਜ਼ ਸੀਗਾ?
ਬਿਲਕੁਲ ਜਾਇਜ਼ ਸੀ। ਮੈਂ ਕਿਹਾ ਵੀ ਜੇ ਕੱਲ੍ਹ ਨੂੰ ਮੰਨ ਲਓ ਅੱਜ ਇਹਦਾ ਵਿਰੋਧ ਨਹੀਂ ਕਰਦੇ, ਕੱਲ੍ਹ ਨੂੰ ਹੋਰ ਕੋਈ ਦੁੱਕੀ ਤਿੱਕੀ ਉੱਠ ਕੇ ਸਾਡੇ ਸੰਤਾਂ ਸ਼ਹੀਦਾਂ ਸਿੰਘਾਂ ਦੇ ਖਿਲਾਫ, ਕੋਈ ਗੁਰੂਆਂ ਦੇ ਖਿਲਾਫ ਬੋਲੂਗਾ। ਅੱਜ ਇਹਦਾ ਨਹੀਂ ਵਿਰੋਧ ਕੀਤਾ,
Sikh ਕਿਰਦਾਰਾਂ ਤੇ ਫਿਲਮ ਬਣਨੀ ਚਾਹੀਦੀ ਕੋਈ?
ਮੈਂ ਕਹਿੰਦਾ ਜੀ, ਮੇਰੀ ਪ੍ਰਚਾਰਕ ਹੋਣ ਦੇ ਨਾਂ ਤੇ ਇਹ ਰਾਏ ਆ ਵੀ ਨਹੀਂ ਬਣਨੀ ਚਾਹੀਦੀ।
ਨਹੀਂ ਬਣਨੀ ਚਾਹੀਦੀ।
ਨਹੀਂ ਬਣਨੀ।
ਕਿਸੇ ਤੇ ਵੀ ਨਹੀਂ ਬਣਨੀ ਚਾਹੀਦੀ।
ਕਿਸੇ ਤੇ ਵੀ ਨਹੀਂ ਬਣਨੀ ਚਾਹੀਦੀ, ਕਿਉਂਕਿ ਸਾਡੇ ਕੋਲ ਇੱਕ ਸਾਖੀ ਪਰੰਪਰਾ ਵਾ। ਸਾਡੇ ਘਰਾਂ 'ਚੋਂ ਅੱਜ ਸਾਖੀਆਂ ਗਾਇਬ ਹੋ ਗਈਆਂ। ਪਹਿਲਾਂ ਪੰਜਾਬ ਦੇ ਪਿੰਡਾਂ ਦੇ ਵਿੱਚ ਕੀ ਹੁੰਦਾ ਸੀ ਵੀ ਜਿਹੜੀਆਂ ਮਾਈਆਂ ਸੀ, ਜਿਹੜੇ ਬਜ਼ੁਰਗ ਸੀ ਨਾ, ਆਪਣੇ ਪੋਤਰਿਆਂ ਨੂੰ ਕੋਲ ਬਹਾ ਕੇ, ਝੋਲੀ 'ਚ, ਗੋਦੀ 'ਚ ਬਹਾ ਕੇ ਤੇ ਜਨਮ ਸਾਖੀਆਂ ਪੜ੍ਹਦੀਆਂ ਸੀ, ਸਾਖੀ ਸੁਣਾਉਂਦੀਆਂ ਸੀ। ਜਦੋਂ ਸਾਖੀ ਚੱਲਦੀ ਸੀ ਤੇ ਉਹ ਇੱਕ ਫਿਲਮ ਵਾਂਗੂ ਸੀਨ ਚੱਲਦਾ ਸੀ ਸਾਰਾ ਬੱਚੇ ਦੇ ਮਨ 'ਚ, ਤੇ ਬੱਚੇ ਨੂੰ ਪਤਾ ਲੱਗਦਾ ਸੀ। ਤੇ ਅੱਜ ਫਿਲਮਾਂ ਬਣਾਈਆਂ ਜਾਂਦੀਆਂ, ਮੰਨ ਲਓ ਕੋਈ ਸਾਹਿਬਜ਼ਾਦਿਆਂ ਦਾ ਕਿਰਦਾਰ ਕਰ ਰਿਹਾ, ਕੋਈ ਰਾਮੂ ਸ਼ਾਮੂ, ਕੋਈ ਦੂਜਾ ਗਲੀ ਮੁਹੱਲੇ ਦਾ ਬੱਚਾ, ਤੇ ਕੱਲ੍ਹ ਨੂੰ ਉਹਨੂੰ ਪੁੱਛਿਆ ਜਾਊ ਫਤਿਹ ਸਿੰਘ ਕੌਣ ਸੀ, ਤੇ ਉਹ ਕਹੂਗਾ ਵੀ ਬਾਬਾ ਫਤਿਹ ਸਿੰਘ, ਉਹ ਸਾਡੀ ਉਹ ਫਿਰਨੀ ਤੇ ਜਿਹੜਾ ਮੁਹੱਲੇ 'ਚ ਰਹਿੰਦਾ ਰਾਮੂ ਦਾ ਮੁੰਡਾ ਸ਼ਾਮ ਸੀ। ਵੀ ਇਹ ਵੇਖੋ, ਇਹ ਤੇ ਕਿਰਦਾਰ ਬਦਲ ਰਹੇ ਨਾ। ਇਸ ਕਰਕੇ ਸਾਨੂੰ ਸਿੱਖਾਂ ਨੂੰ ਸਾਖੀ ਪਰੰਪਰਾ ਆਈ ਆ, ਅਸੀਂ ਸਾਖੀਆਂ ਦੇ ਰਾਹੀਂ ਆਪਣਾ ਇਤਿਹਾਸ ਦੱਸ ਸਕਦੇ ਹਾਂ। ਮੈਂ ਇਹ ਚੀਜ਼ ਦੇ ਬਿਲਕੁਲ ਵਿਰੋਧ ਆ। ਮੈਂ ਚਾਰ ਸਾਹਿਬਜ਼ਾਦਿਆਂ ਦੀ ਜਿਹੜੀ ਫਿਲਮ ਬਣੀ, ਉਹਦੇ ਵੀ ਵਿਰੋਧ 'ਚ ਆ ਵੀ Sikh ਕਿਰਦਾਰਾਂ ਤੇ ਫਿਲਮ ਨਹੀਂ ਬਣਨੀ ਚਾਹੀਦੀ।
ਮੈਂ ਕਹਿੰਦਾ ਵੀ ਥੋੜ੍ਹੇ ਦਿਨ ਹੋ ਗਏ ਵੀ ਭਾਈ ਜਸਵੰਤ ਸਿੰਘ ਖਾਲੜਾ ਦੀ ਫਿਲਮ ਨੂੰ ਵੀ ਹਰੀ ਝੰਡੀ ਮਿਲ ਚੁੱਕੀ ਹੈ। ਉਹ ਵੀ ਸੁਣਿਆ ਵੀ ਥੋੜ੍ਹੇ ਦਿਨ ਤੱਕ ਰਿਲੀਜ਼ ਹੋ ਸਕਦੀ ਹੈ। ਕੀ ਉਹ Sikh ਕਿਰਦਾਰ ਤੇ ਫਿਲਮ ਬਣੀ ਜਿਹੜੀ ਆ, ਉਹ ਸਾਨੂੰ ਮਨਜ਼ੂਰ ਆ?
ਵੇਖੋ ਜੀ, ਉਹ ਫਿਲਮ ਸ਼ਾਇਦ ਆਹ ਦਲਜੀਤ ਬਣਾ ਰਿਹਾ ਨਾ, ਦਲਜੀਤ ਦੋਸਾਂਝ। ਤੇ ਹੁਣ ਵੇਖੋ, ਦਲਜੀਤ ਦੋਸਾਂਝ ਉਹ ਬੰਦਾ ਜਿਹੜਾ ਚਮਕੀਲੇ ਤੇ ਫਿਲਮ ਬਣਾ ਰਿਹਾ, ਜਿਹੜਾ ਉੱਤੇ ਹੁਣ ਕੱਲ੍ਹ ਨੂੰ ਸਾਡੇ ਜਿਹੜੇ ਨਵੀਂ ਪੀੜ੍ਹੀ ਆ, ਹਾਂ, ਸਾਨੂੰ ਪਤਾ ਜਸਵੰਤ ਸਿੰਘ ਖਾਲੜਾ ਬਾਰੇ, ਜਿਨ੍ਹਾਂ ਨੂੰ ਨਹੀਂ ਪਤਾ, ਉਹ ਇਹੋ ਹੀ ਕਹਿਣਗੇ ਨਾ ਵੀ ਜਸਵੰਤ ਸਿੰਘ ਖਾਲੜੇ ਦਾ ਕਿਰਦਾਰ ਕਿਹੜਾ, ਦਲਜੀਤ ਜਿਹੜਾ ਚਮਕੀਲੇ ਦੀ ਫਿਲਮ ਕਰ ਰਿਹਾ, ਉਹ ਕਿਹਨੂੰ ਰੋਲ ਮਾਡਲ ਗਿਣਨਗੇ? ਇਸ ਕਰਕੇ ਮੈਂ ਕਹਿੰਦਾ ਵੀ ਇਹ ਫਿਲਮਾਂ ਦਾ ਤੇ ਬਾਈਕਾਟ ਹੋਣਾ ਚਾਹੀਦਾ ਵਾ। ਜਸਵੰਤ ਸਿੰਘ ਖਾਲੜੇ ਦਾ ਇਤਿਹਾਸ ਸੁਣਾਓ, ਕੋਈ ਬਾਇਓਗ੍ਰਾਫੀ ਬਣਾਓ, ਕੋਈ ਉਹਨਾਂ ਦੀ ਬਾਇਓਪਿਕ ਪਿਕਚਰ ਬਣਾਓ, ਕੋਈ ਉਹਨਾਂ ਦੀ ਸਾਖੀ ਸੁਣਾਓ, ਉਹਨਾਂ ਦਾ ਉਹ ਪ੍ਰਚਾਰ। Sikh ਅਸੀਂ ਕਾਹਦੇ ਲਈ ਆ? Sikh ਪ੍ਰਚਾਰ ਕਾਹਦੇ ਲਈ ਆ? ਤੁਸੀਂ ਕਥਾਵਾਚਕ, ਤੁਸੀਂ ਕੋਈ ਧਾਰਮਿਕ ਸਮਾਗਮ 'ਚ ਤੇ ਆਪਣੇ ਜਵਾਕਾਂ ਨੂੰ ਲਿਆਉਂਦੇ ਨਹੀਂ ਜੇ, ਤੁਸੀਂ ਸਿਨੇਮਾ ਘਰਾਂ 'ਚ ਲੈ ਜਾਂਦੇ ਜੇ ਵੀ ਚੰਗੀ ਫਿਲਮ ਲੱਗੀ ਆ। ਅੱਜ ਜਿੰਨੀਆਂ ਵੀ Sikh ਫਿਲਮਾਂ ਆਈਆਂ, ਪਿੰਡਾਂ 'ਚ ਟਰਾਲੀਆਂ ਭਰ ਕੇ ਗਈਆਂ, ਕਦੇ ਟਰਾਲੀਆਂ ਭਰ ਕੇ ਸਮਾਗਮ 'ਚ ਗਈਆਂ ਵੀ ਕਥਾ ਸੁਣਨੀ, ਅਸੀਂ ਇਤਿਹਾਸ ਸੁਣਨਾ, ਕੋਈ ਢਾਡੀ ਸਿੰਘ ਲੱਗੇ, ਕੋਈ ਈਸ਼ਰ ਲੱਗੇ, ਉੱਥੇ ਗਏ ਕਦੀ? ਕੀ ਹੁਣ ਸਿੱਖੀ ਨੂੰ ਡਿਫਾਈਨ ਕਰਨ ਲਈ ਫਿਲਮਾਂ ਦਾ ਸਹਾਰਾ ਲੈਣਾ ਪਊਗਾ? ਇਹ ਬਿਲਕੁਲ ਗਲਤ ਗੱਲ ਹੈ। ਇਹ ਬਹੁਤ ਗਲਤ ਪਾਸੇ ਨੂੰ ਸਾਡੀ Sikh ਕੌਮ ਜਾ ਰਹੀ ਆ, ਸਾਡੀਆਂ ਸੰਸਥਾਵਾਂ ਜਾ ਰਹੀਆਂ, ਜੇ ਉਹ ਚਾਹੁੰਦੀਆਂ ਵੀ ਫਿਲਮਾਂ ਦੇ ਰਾਹੀਂ ਅਸੀਂ ਪ੍ਰਚਾਰ ਕਰ ਲਾਂਗੇ।
ਕਦੀ ਤੁਹਾਡੇ ਮਨ 'ਚ ਇਹ ਗੱਲ ਦਾ ਰੋਸ ਨਹੀਂ ਆਇਆ ਵੀ ਅਸੀਂ ਸਾਡੇ ਪ੍ਰਚਾਰ ਕਰਨ ਦੇ ਬਾਵਜੂਦ ਵੀ ਸਾਡੇ ਵਾਲੇ ਫੇਰ ਹੀ ਖਸਮਾਂ ਨੂੰ ਖਾਣੇ ਉਹੀ ਕਰੀ ਜਾਂਦੇ ਜਿਹੜੀਆਂ ਕੁਰੀਤੀਆਂ ਤੋਂ ਸਾਡੇ ਪਾਤਸ਼ਾਹ ਨੇ ਸਾਨੂੰ ਰੋਕਿਆ ਸੀ?
ਮੈਂ ਕਹਿੰਦਾ ਜੀ ਬੜਾ ਰੋਸ ਆਉਂਦਾ ਵਾ ਵੀ ਇਉਂ ਲੱਗਦਾ ਵੀ ਪ੍ਰਚਾਰਕ ਦਾ ਤੇ ਕੱਲੇ ਕੱਲੇ Sikh ਦਾ ਕੰਮ ਸੀ ਵੀ ਦੂਜੇ ਧਰਮਾਂ 'ਚ ਜਿਹੜੇ ਲੋਕ ਆ, ਉਹਨਾਂ ਨੂੰ ਦੱਸਣ ਵੀ ਸਾਡੇ ਧਰਮ ਦੀ ਆਹ ਦੇਣ ਆ, ਸਾਡੇ ਵਡੇਰਿਆਂ ਨੇ ਆਹ ਕੁਰਬਾਨੀਆਂ ਕੀਤੀਆਂ, ਆਹ ਸ਼ਹਾਦਤਾਂ ਦਿੱਤੀਆਂ, ਆਹ ਮੱਲਾਂ ਮਾਰੀਆਂ, ਸਾਡੇ ਵਡੇਰਿਆਂ ਦਾ ਇਦਾਂ ਦਾ ਜੀਵਨ ਸੀ। ਤੇ ਉਹ ਦੂਜੇ ਧਰਮਾਂ ਨੂੰ ਅਸੀਂ ਦੱਸੀਏ। ਬੜੀ ਦੁੱਖ ਵਾਲੀ ਗੱਲ ਵੀ ਯਾਰ ਸਾਨੂੰ ਜਿਹੜੇ ਸਿੱਖਾਂ ਦੇ ਘਰ 'ਚ ਜਨਮ ਲੈਂਦੇ ਆ, ਉਹਨਾਂ ਨੂੰ ਦੱਸਣਾ ਪੈਂਦਾ ਵੀ ਉਹ ਤੁਹਾਡੇ ਵੱਡੇ ਵਡੇਰੇ, ਤੁਹਾਡਾ ਪਿਓ ਆਹ ਸੀ ਓਏ। ਅੱਜ ਕਿੱਡੀ ਸ਼ਰਮ ਵਾਲੀ ਗੱਲ ਹੋਊਗੀ ਨਾ ਉਹਦੇ ਘਰਦਿਆਂ ਲਈ, ਜਿਹੜੇ ਘਰਦਿਆਂ ਨੂੰ ਆਪਣੇ ਬੱਚੇ ਨੂੰ ਦੱਸਣਾ ਪਊਗਾ ਵੀ ਤੇਰਾ ਪਿਓ ਮੈਂ ਆ ਜਾਂ ਤੇਰਾ ਪਿਓ ਆ। ਵੇਖੋ, ਇਹ ਬੜੀ ਸ਼ਰਮ ਵਾਲੀ ਗੱਲ ਏ, ਇਹ ਇੱਕ ਹਿਸਾਬ ਦੇ ਬੜੇ ਬਹੁਤ ਵੱਡੇ ਦੁੱਖ ਵਾਲੀ ਗੱਲ ਆ ਵੀ ਸਾਨੂੰ ਆਪਣੇ ਮੁੰਡਿਆਂ ਨੂੰ, ਆਪਣੀਆਂ ਕੁੜੀਆਂ ਨੂੰ, ਆਪਣੇ ਨੌਜਵਾਨਾਂ ਨੂੰ ਦੱਸਣਾ ਪੈਂਦਾ ਵੀ ਉਹ ਸਿੱਖੀ ਧਾਰਨ ਕਰ ਲਓ, ਇਹ ਤਾਂ ਤੁਸੀਂ ਗੁਰੂ ਗੋਬਿੰਦ ਸਿੰਘ ਜੀ ਦੇ ਪੁੱਤ ਜੇ। ਹਾਲਾਂਕਿ ਸਾਡਾ ਪ੍ਰਚਾਰਕ ਦਾ ਫਰਜ਼ ਹੋਣਾ ਚਾਹੀਦਾ ਵੀ ਹੋਰਨਾਂ ਧਰਮਾਂ ਵਾਲਿਆਂ ਨੂੰ ਅਸੀਂ ਦੱਸਦੇ, ਅਸੀਂ ਉਹਨਾਂ ਨੂੰ ਆਪਣੇ ਕਲਾਵੇ 'ਚ ਲੈ ਕੇ ਆਉਂਦੇ, ਪਰ ਸਾਡੇ ਤੋਂ ਤੇ ਆਪਣੇ ਨਹੀਂ ਸਾਂਭੇ ਜਾਂਦੇ। ਬੜੀ ਦੁੱਖ ਵਾਲੀ ਗੱਲ ਹੈ ਜੀ ਇਹ ਵੀ ਸਾਨੂੰ ਆਪਣੇ ਬਾਰੇ, ਆਪਣੇ ਪਿਓ ਬਾਰੇ ਨਹੀਂ ਪਤਾ।
ਹੱਲ ਕੀ ਹੋਊਗਾ ਇਹਦਾ?
ਹੱਲ ਇਹਦਾ ਇਹੋ ਹੀ ਆ ਵੀ ਜਿਹੜੀਆਂ ਪੰਜਾਬ ਦੀਆਂ ਮਾਵਾਂ ਅੱਜ ਰੀਲਾਂ ਤੇ ਨੱਚ ਰਹੀਆਂ, ਟੱਪ ਰਹੀਆਂ ਵਾ, ਅੱਜ ਉਹ ਪਹਿਲਾਂ ਕਮਰਿਆਂ 'ਚ ਰੀਲਾਂ ਬਣਾਉਂਦੀਆਂ ਸੀ, ਫਿਰ ਛੱਤਾਂ ਤੇ ਆ ਗਈਆਂ, ਅੱਜ ਚੌਂਕਾਂ 'ਚ ਆ ਗਈਆਂ। ਤੇ ਉਹਨਾਂ ਜਿਹੜੀਆਂ ਮਾਵਾਂ ਨੂੰ ਆ, ਉਹਨਾਂ ਨੂੰ ਚਾਹੀਦੀ ਥੋੜ੍ਹੀ ਬਹੁਤ ਸੂਝ-ਬੂਝ, ਸਮਝ, ਉਹ ਇਤਿਹਾਸ ਨਾਲ ਜੁੜਨ, ਉਹ ਇਤਿਹਾਸ ਪੜ੍ਹਨ, ਉਹ ਨਿਤਨੇਮੀ ਹੋਣ, ਉਹ ਅੰਮ੍ਰਿਤ ਵੇਲੇ ਦੀਆਂ ਧਾਰਨੀ ਹੋਣ, ਉਹ ਆਪਣੇ ਇਤਿਹਾਸ ਨੂੰ ਵਾਚਣ, ਉਹ ਸਾਖੀਆਂ ਸੁਣਾਉਣ ਬੱਚਿਆਂ ਨੂੰ, ਤੇ ਹੱਲ ਆਪੇ ਸੂਰਮੇ ਪੈਦਾ ਹੋਣਗੇ। ਆਪੇ ਉਹ ਜਿਹੜੇ ਬੱਚੇ ਪੈਦਾ ਹੋਣਗੇ, ਉਹਨਾਂ ਨੂੰ ਗੁਰਬਾਣੀ ਪੜ੍ਹਾਉਣ ਦੀ ਲੋੜ ਨਹੀਂ, ਉਹਨਾਂ ਨੂੰ ਇਤਿਹਾਸ ਦੱਸਣ ਦੀ ਲੋੜ ਨਹੀਂ, ਉਹਨਾਂ ਨੂੰ ਆਪੇ ਕੁੱਖ ਦੇ ਵਿੱਚੋਂ ਹੀ ਉਹ ਇੱਕ ਗੁੜ੍ਹਤੀ ਮਿਲੂਗੀ ਇਤਿਹਾਸ ਦੀ। ਇਹ ਹੱਲ ਤੇ ਮਾਂ ਹੀ ਕਰ ਸਕਦੀ ਹੈ। ਜਦੋਂ ਮਾਵਾਂ ਸੁਧਰ ਗਈਆਂ ਤੇ ਆਪੇ ਪੰਜਾਬ ਦਾ ਭਵਿੱਖ ਸੁਧਰ ਗਿਆ।
ਚਲੋ, ਬਹੁਤ ਬਹੁਤ ਧੰਨਵਾਦ ਜੀ ਗੱਲਬਾਤ ਕਰਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਸੋ ਇਹ ਸਨ Sikh ਪ੍ਰਚਾਰਕ ਵੀਰ ਰਜਿੰਦਰ ਸਿੰਘ ਜੀ।
ਜਿਨ੍ਹਾਂ ਦੇ ਨਾਲ ਆਪਾਂ ਗੱਲਬਾਤ ਕੀਤੀ ਹੈ ਕੰਗਨਾ ਦੀ ਫਿਲਮ ਨੂੰ ਲੈ ਕੇ। ਤੇ Sikh ਕਿਰਦਾਰਾਂ ਤੇ ਕਦੇ ਵੀ ਕੋਈ ਫਿਲਮ ਨਹੀਂ ਬਣ ਸਕਦੀ, ਕਿਉਂਕਿ ਸਾਡੇ ਜਿਹੜੇ ਕਿਰਦਾਰ ਇੰਨੇ ਜ਼ਿਆਦਾ ਉੱਚੇ ਸੀ ਕਿ ਉਹਦੀ ਨਕਲ ਕਰਕੇ ਦੱਸਣਾ ਕਿਸੇ ਦੇ ਵੱਸ ਦੀ ਗੱਲ ਨਹੀਂ ਗੀ, ਕਿਉਂਕਿ ਸਾਡੇ ਕਿਰਦਾਰ ਹੀ ਪਾਤਸ਼ਾਹ ਨੇ ਇਹੋ ਜਿਹੇ ਬਣਾਏ ਸੀ। ਅਸੀਂ ਸੰਤ ਵੀ ਹਾਂ, ਅਸੀਂ ਸਿਪਾਹੀ ਵੀ ਹਾਂ, ਤੇ ਸਾਡੇ ਜਿਹੜੇ ਕਿਰਦਾਰਾਂ ਦੀ ਗੱਲ ਜਦੋਂ ਆਉਂਦੀ ਹੈ ਤੇ ਸਾਡੇ ਇਤਿਹਾਸ ਤੋਂ, ਸਾਡੀਆਂ ਸਾਖੀਆਂ ਦੇ ਵਿੱਚੋਂ ਹੀ ਸਾਨੂੰ ਚੰਗੀ ਲੱਗਣੀ ਹੈ, ਸਾਡੀਆਂ ਗੁਰਬਾਣੀ ਦੇ ਵਿੱਚੋਂ ਹੀ ਚੰਗੀ ਲੱਗਣੀ ਹੈ। ਸਾਡੇ ਪ੍ਰਚਾਰਕ ਹੀ ਸਮਝਾ ਸਕਦੇ ਆ ਕਿ ਸਾਡੇ ਕਿਰਦਾਰ ਕੈਸੇ ਸੀ, ਫਿਲਮਾਂ ਵਾਲਿਆਂ ਨੇ ਸਾਨੂੰ ਕੀ ਦੱਸਣਾ। ਸੋ ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਵੇਖਦੇ ਰਹੋ Surkhab Tv। ਧੰਨਵਾਦ।